ਅੱਜ ਜੋ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ, ਇਹ ਮਾਤਾ ਸੁਲੱਖਣੀ ਜੀ ਦਾ ਘਰ ਸੀ। ਇੱਥੇ ਹੀ ਇਹਨਾਂ ਦੇ ਪੈਦਾਇਸ਼ ਹੋਈ, ਇੱਥੇ ਵੱਡੇ ਹੋਏ, ਇਸਾਂ ਗਲੀਆਂ 'ਚ ਖੇਡਦੇ ਰਹੇ, ਕਿਉਂਕਿ ਸ਼ਹਿਰ ਜੇ ਸੀ ਗੁਰੂ ਨਾਨਕ ਦੇਵ ਦੇ ਵਿ- ਵਿਆਹਪੁਰ ਤੋਂ ਪਹਿਲਾਂ ਦਾ ਵਸਿਆ ਹੋਇਆ ਸੀ। ਔਰ ਗੁਰੂ ਨਾਨਕ ਦੇਵ ਜੀ ਨੇ ਇੱਥੇ ਆ ਕੇ ਮੂਲ ਮੰਤਰ ਦਾ, ਉਹਨਾਂ ਨੂੰ ਕਿਹਾ ਗਿਆ ਕਿ ਅਗਨੀ ਦੀ ਤੁਸੀਂ ਸਾਖੀ ਕਰੋ, ਪਰ ਉਹਨਾਂ ਨੇ ਖੰਡਨ ਕਰਤਾ ਤੇ ਨਹੀਂ, ਮੈਂ ਮੂਲ ਮੰਤਰ ਲਿਖਾਂਗਾ।
ਬ੍ਰਾਹਮਣ ਰੀਤੀ ਰਿਵਾਜਾਂ ਦਾ ਖੰਡਨ ਕੀਤਾ ਜੀ।
ਔਰ ਉੱਥੇ ਮੂਲ ਮੰਤਰ ਲਿਖ ਕੇ ਉਹਦੇ ਲ- ਲਾਵਾਂ ਲਈਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਤਾ ਸੁਲੱਖਣੀ ਜੀ ਨਾਲ। ਇਹ ਆਪਣੇ ਆਪ ਲੋਕਾਂ ਦੀ ਭਾਵਨਾ ਨੇ ਕਿ ਅਸੀਂ ਫਲਾਣੀ ਸੇਵਾ ਕਰਨੀ ਆ। ਪਿੰਡਾਂ ਦੇ ਲੋਕ ਲੰਗਰ ਲੈ ਕੇ ਆ ਰਹੇ। ਜਦੋਂ ਆਪਾਂ ਬਾਹਰ ਚੱਲਾਂਗੇ ਨਾ, ਤੁਸੀਂ ਦੇਖਣਾ ਕਿ ਕਿੰਨੇ ਲੰਗਰ ਟਰਾਲੀਆਂ ਦੇ ਚੱਲ ਰਹੇ ਨੇ। ਜੋ ਸਿਹਰਾ ਲੱਗਦਾ ਹੈ ਜਾਂ ਕਲੀਰੇ ਲੈ ਕੇ ਆਉਂਦੀ ਸੰਗਤ, ਉਹਦੇ ਆਪਣੀ ਮਨ ਦੀ ਭਾਵਨਾ ਹੈ ਕਿ ਸਾਡੇ ਬੱਚੇ ਲੜਕੇ ਜਾਂ ਲੜਕੀ ਦੀ ਸ਼ਾਦੀ ਹੋਵੇਗੀ ਤੇ ਆਪਾਂ ਇਹ ਸਿਹਰਾ ਬੰਨਣਾ।
ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਅਤੇ ਜਗਤ ਮਾਤਾ ਸੁਲੱਖਣੀ ਜੀ ਦੇ ਪੰਜ ਸੌ ਪੰਜ ਸੌ ਸੈਂਤੀਵੇਂ ਵਿਆਹ ਪੁਰਬ ਦੀਆਂ ਤਿਆਰੀਆਂ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਤਾਂ ਲੱਖ ਲੱਖ ਵਧਾਈ ਹੋਵੇ ਉਸ ਵਿਆਹ ਪੁਰਬ ਦੀਆਂ। ਤੇ ਇਹ ਤਸਵੀਰਾਂ Batala ਸ਼ਹਿਰ ਦੇ ਗੁਰਦੁਆਰਾ ਡੇਰਾ ਸਾਹਿਬ ਦੀਆਂ ਤੁਹਾਡੇ ਨਾਲ ਦਿਖਾ ਰਿਹਾ ਕਿ ਕਿਸ ਤਰੀਕੇ ਮਹਾਨ ਵਿਸ਼ਾਲ ਨਗਰ ਕੀਰਤਨ ਇਹ ਕੱਢਿਆ ਜਾ ਰਿਹਾ ਤੇ ਤੰਗ ਗਲੀਆਂ 'ਚ ਹੁੰਦਾ ਹੋਇਆ ਇਹ ਨਗਰ ਕੀਰਤਨ Batala ਸ਼ਹਿਰ ਦੇ ਵਿੱਚ ਘੁੰਮਦਾ ਹੋਇਆ ਵਾਪਸ Batala ਦੇ ਗੁਰਦੁਆਰਾ ਡੇਰਾ ਸਾਹਿਬ ਵਿਖੇ ਸਮਾਪਤ ਹੋਏਗਾ। ਇਹ ਤਸਵੀਰਾਂ ਗੁਰਦੁਆਰਾ ਡੇਰਾ ਸਾਹਿਬ ਦੇ ਬਾਹਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਇਹ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ ਤੇ ਕਿਸ ਤਰੀਕੇ ਸੰਗਤਾਂ ਦੇ ਵਿੱਚ ਉਤਸ਼ਾਹ, ਹਰ ਕੋਈ ਸੇਵਾ ਕਰ ਰਿਹਾ, ਹਰ ਕੋਈ ਇਸ ਸੇਵਾ ਦਾ ਹਿੱਸਾ ਬਣ ਰਿਹਾ ਕਿ ਕਿਸ ਤਰੀਕੇ ਸੰਗਤਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ ਪਾਲਕੀ ਸਾਹਿਬ ਦੀਆਂ, ਜਿੱਥੇ ਸੰਗਤਾਂ ਵੱਧ ਚੜ੍ਹ ਕੇ ਪਹੁੰਚ ਤਾਂ ਰਹੀ ਹੈ ਅਤੇ ਹੜ੍ਹ ਸੰਗਤਾਂ ਦਾ ਵਾਧਾ ਹੀ ਜਾ ਰਿਹਾ ਹੈ ਕਿ ਕਿਸ ਤਰੀਕੇ ਸੰਗਤਾਂ ਇਸ ਨਗਰ ਕੀਰਤਨ ਦੀਆਂ ਤਿਆਰੀਆਂ ਦੇਖ ਰਹੀਆਂ ਤੇ ਇਸ ਨਗਰ ਕੀਰਤਨ ਦੀਆਂ ਜਿਹੜੀਆਂ ਤਸਵੀਰਾਂ ਆਪਣੇ ਮੋਬਾਈਲਾਂ ਦੇ ਵਿੱਚ ਕੈਦ ਕਰ ਰਹੀਆਂ। ਸੋ ਗੁਰਦੁਆਰਾ ਡੇਰਾ ਸਾਹਿਬ ਜੋ ਕਿ ਮਾਤਾ ਸੁਲੱਖਣੀ ਜੀ ਦਾ ਪੇਕਾ ਸਥਾਨ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਹੁਰਾ ਸਥਾਨ ਹੈ, ਜਿੱਥੇ ਜਦ ਵਿਆਹ ਪੁਰਬ ਦੀਆਂ ਤਿਆਰੀਆਂ ਹੁੰਦੀਆਂ ਤਾਂ Batala ਸ਼ਹਿਰ ਦੀਆਂ ਰੌਣਕਾਂ, Batala ਸ਼ਹਿਰ ਦੀਆਂ ਜਿਹੜੀਆਂ ਤਸਵੀਰਾਂ ਦੇਖਣ ਵਾਲੀਆਂ ਹੁੰਦੀਆਂ। ਫਿਲਹਾਲ ਸੁਖਮਣੀ ਸੇਵਾ ਸੁਸਾਇਟੀ ਤੋਂ ਪ੍ਰਧਾਨ ਰਜਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਰਜਿੰਦਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹਿਣਾ ਚਾਹੁੰਦੇ ਹੋ ਜੀ? ਮਹਾਨ ਵਿਸ਼ਾਲ ਨਗਰ ਕੀਰਤਨ ਹੈ, ਸੰਗਤਾਂ ਦਾ ਵੀ ਹੜ੍ਹ ਵਧਦਾ ਜਾ ਰਿਹਾ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ। ਇਹ ਮਾਤਾ ਸੁਲੱਖਣੀ ਜੀ ਦਾ ਘਰ ਸੀ, ਇੱਥੇ ਹੀ ਇਹਨਾਂ ਦੇ ਪੈਦਾਇਸ਼ ਹੋਈ, ਇੱਥੇ ਵੱਡੇ ਹੋਏ, ਇਸਾਂ ਗਲੀਆਂ 'ਚ ਖੇਡਦੇ ਰਹੇ, ਕਿਉਂਕਿ ਸ਼ਹਿਰ ਜੇ ਸੀ ਗੁਰੂ ਨਾਨਕ ਦੇਵ ਦੇ ਵਿਆਹਪੁਰ ਤੋਂ ਪਹਿਲਾਂ ਦਾ ਵਸਿਆ ਹੋਇਆ ਸੀ ਔਰ ਇਸ ਕਰਕੇ ਭੀੜੀਆਂ ਗਲੀਆਂ ਸਨ ਕਿ ਕਿਉਂਕਿ ਪੁਰਾਣੇ ਰਿਵਾਜਾਂ ਮੁਤਾਬਕ ਗਲੀਆਂ ਛੋਟੀਆਂ ਨੇ। ਤੁਸੀਂ ਦੇਖਿਆ ਹੋਊਗਾ ਕੁਝ ਗਲੀਆਂ ਐਸੀਆਂ ਨੇ ਜਿੱਥੋਂ ਆਦਮੀ ਇਕੱਲਾ ਹੀ ਲੰਘ ਸਕਦਾ ਹੈ। ਇਹ ਪੁਰਾਤਨ ਸਾਰੀ ਇਮਾਰਤ ਬਣੀ ਹੈ, ਬਾਰਾਂ ਇਸ ਦੇ ਗੇਟ ਨੇ, ਬਾਰਾਂ ਗੇਟਾਂ ਦੇ ਅੰਦਰ ਗੁਰਦੁਆਰਾ ਡੇਰਾ ਸਾਹਿਬ ਹੈ, ਜਿੱਥੇ ਗੁਰਦੁਆਰਾ ਡੇਰਾ ਸਾਹਿਬ ਹੈ ਜਿੱਥੇ ਮਾਤਾ ਸੁਲੱਖਣੀ ਦਾ ਆਪ ਜੀ ਨੂੰ ਇਤਿਹਾਸ ਸੁਣਾਇਆ ਹੈ। ਔਰ ਗੁਰੂ ਨਾਨਕ ਦੇਵ ਜੀ ਨੇ ਇੱਥੇ ਆ ਕੇ ਮੂਲ ਮੰਤਰ ਦਾ ਉਹਨਾਂ ਨੂੰ ਕਿਹਾ ਗਿਆ ਕਿ ਅਗਨੀ ਦੀ ਤੁਸੀਂ ਸਾਖੀ ਰਿਵਾਜ ਕਰੋ, ਪਰ ਉਹਨਾਂ ਨੇ ਖੰਡਨ ਕਰਤਾ ਤੇ ਨਹੀਂ, ਮੈਂ ਮੂਲ ਮੰਤਰ ਲਿਖਾਂਗਾ।
ਬ੍ਰਾਹਮਣ ਰੀਤੀ ਰਿਵਾਜਾਂ ਦਾ ਖੰਡਨ ਕੀਤਾ ਜੀ,
ਔਰ ਉੱਥੇ ਮੂਲ ਮੰਤਰ ਲਿਖ ਕੇ ਉਹਦੇ ਲਾਵਾਂ ਲਈਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਾਤਾ ਸੁਲੱਖਣੀ ਜੀ ਨਾਲ। ਮਾਤਾ ਸੁਲੱਖਣੀ ਜੀ ਦੀ ਤੁਸੀਂ ਮੈਂ ਇੱਕ ਬੇਨਤੀ ਕਰਨੀ ਹੈ ਕਿ ਭਾਵਨਾ ਨਾਲ ਵੇਖੀਏ ਨਾ ਕਿਸ ਤਰ੍ਹਾਂ ਮਾਤਾ ਜੀ ਦਾ ਇੱਥੇ ਜਨਮ ਹੋਇਆ, ਕਿਸ ਤਰ੍ਹਾਂ ਬਚਪਨ ਬੀਤਿਆ, ਕਿਸ ਤਰ੍ਹਾਂ ਵੱਡੇ ਹੋਏ ਤੇ ਕਿਸ ਤਰ੍ਹਾਂ ਵਿਆਹ ਸ਼ਾਦੀ। ਇਹ ਗੁਰੂ ਮਹਾਰਾਜ ਦੀ ਆਪਣੀ ਕਿਰਪਾ ਸੀ। ਕਈ ਵਾਰ ਕਈ ਗੱਲਾਂ ਬਹੁਤ ਸੁਣਨੀਆਂ ਪੈਂਦੀਆਂ ਨੇ, ਪਰ ਆਪਾਂ ਗੱਲਾਂ ਨੂੰ ਨਹੀਂ ਸੁਣਨਾ, ਆਪਾਂ ਆਪਣੇ ਮਨ ਦੀ ਸੋਚ ਸ਼ਰਧਾ ਵੇਖਣੀ। ਜਿਸ ਤਰ੍ਹਾਂ ਮੈਂ ਬਿਆਨ ਕਰ ਰਿਹਾ ਕਿ ਹੁਣ ਕੋਈ ਜਿਹੜੇ ਲੰਗਰ ਵਾਲੇ ਕੋਈ ਕਹਿ ਨਹੀਂ ਸਕਦਾ, ਇਹ ਆਪਣੇ ਆਪ ਲੋਕਾਂ ਦੀ ਭਾਵਨਾ ਨੇ ਕਿ ਅਸੀਂ ਫਲਾਣੀ ਸੇਵਾ ਕਰਨੀ ਆ। ਪਿੰਡਾਂ ਦੇ ਲੋਕ ਲੰਗਰ ਲੈ ਕੇ ਆ ਰਹੇ, ਜਦੋਂ ਆਪਾਂ ਬਾਹਰ ਚੱਲਾਂਗੇ ਨਾ ਤੁਸੀਂ ਦੇਖਣਾ ਕਿ ਕਿੰਨੇ ਲੰਗਰ ਟਰਾਲੀਆਂ ਦੇ ਚੱਲ ਰਹੇ ਨੇ। ਔਰ ਇਸ ਕਰਕੇ ਇਹ ਲੋਕਾਂ ਦੀ ਭਾਵਨਾ ਨੂੰ ਅਸੀਂ ਸਮਝ ਨਹੀਂ ਸਕਦੇ, ਕਿਉਂਕਿ ਹਰ ਆਦਮੀ ਦੀ ਆਪੋ ਆਪਣੀ ਆਈਡੀਓਲੋਜੀ ਹੈ, ਹਰ ਵਿਚਾਰ ਹੈ, ਉਹ ਕਿਸ ਤਰ੍ਹਾਂ ਕਰਨਾ ਕਿਸ ਤਰ੍ਹਾਂ ਨਹੀਂ ਕਰਨਾ ਇਹ ਉਹਨਾਂ ਦੀ ਮਰਜ਼ੀ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਤਸਵੀਰਾਂ ਜਾਂ ਕਹਿ ਸਕਦੇ ਹਾਂ ਉਹ ਯਾਦਗਾਰੀਆਂ ਸਾਂਝੀਆਂ ਕਰੋ। ਇੱਕ ਕੰਧ ਸਾਹਿਬ ਗੁਰਦੁਆਰਾ ਹੈ, ਸਿਹਰੇ ਵਾਲੀਆਂ ਗੱਲਾਂ, ਬਹੁਤ ਸਾਰੀਆਂ ਐਸੀਆਂ ਗੱਲਾਂ, ਇੱਕ ਵਾਰ ਜਾਣਕਾਰੀ ਸਾਂਝੀ ਕਰ ਦਿਓ।
ਇੱਥੇ ਜੋ ਸਿਹਰਾ ਲੱਗਦਾ ਹੈ ਜਾਂ ਕਲੇਰੇ ਕਲੇਰੇ ਕਲੀਰੇ ਲੈ ਕੇ ਆਉਂਦੀ ਸੰਗਤ, ਉਹਦੀ ਆਪਣੀ ਮਨ ਦੀ ਭਾਵਨਾ ਹੈ ਕਿ ਸਾਡੇ ਬੱਚੇ ਲੜਕੇ ਜਾਂ ਲੜਕੀ ਦੀ ਸ਼ਾਦੀ ਹੋਵੇਗੀ ਤੇ ਆਪਾਂ ਇਹ ਸਿਹਰਾ ਬੰਨਣਾ। ਔਰ ਬਹੁਤ ਸਾਰੇ ਸੰਗਤ ਐਸੀ ਜੁੜੀ ਹੋਈ ਹੈ, ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਮਾਹੌਲ ਠੀਕ ਨਹੀਂ ਹੈਗਾ। ਹਰ ਆਦਮੀ ਆਪੋ ਆਪਣਾ ਜਿਹੜਾ ਠੋਸਣਾ ਚਾਹੁੰਦਾ ਪ੍ਰਬੰਧਕਾਂ ਤੇ ਕੰਮ। ਆਪਾਂ ਇਹ ਨਹੀਂ ਕਰਨਾ ਚਾਹੀਦਾ। ਆਪਣਾ ਜਿਸ ਤਰ੍ਹਾਂ ਕਾਨੂੰਨ ਜਿਹੜਾ ਨਾ ਫਲੈਕਸੀਬਲ ਹੁੰਦੇ ਨੇ ਕਈ ਕਾਨੂੰਨ ਤੇ ਕਈ ਰਿਜਿਡ ਹੁੰਦੇ ਨੇ। ਫਲੈਕਸੀਬਲ ਕਾਨੂੰਨ ਹੋਏਗਾ ਨਾ ਤਾਂ ਅਸੀਂ ਬਹੁਤ ਤਰੱਕੀ ਕਰ ਸਕਦੇ ਹਾਂ।
ਕੀ ਕੀ ਕਹਿਣਾ ਚਾਹੋਗੇ ਉਸ ਕੰਧ ਸਾਹਿਬ ਦਾ ਇਤਿਹਾਸ, ਜਦ ਇਹ ਟੀਚਰਬਾਜੀ ਕੀਤੀ ਗਈ, ਕੰਧ ਕੱਚੀ ਹੈ ਡਿੱਗ ਜਾਏਗੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਹੱਥ ਰੱਖ ਕੇ ਕਹਿ ਦਿੱਤਾ ਹੈ ਜੁਗੋ ਜੁਗ ਇਹ ਕੰਧ ਇਸ ਤਰ੍ਹਾਂ ਹੀ ਟਿਕੀ ਰਹੇਗੀ।
ਸਾਧ ਸੰਗਤ ਜੀ, ਜੋ ਦੀਵਾਰ ਹੈ ਨਾ ਕੱਚੀ ਕੰਧ ਹੈ ਜਿਸ ਨੂੰ ਆਪਾਂ ਆਖਦੇ ਹਾਂ, ਇਹ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਵਿਆਹ ਇਹ ਲਾਵਾਂ ਫੇਰੇ ਹੋਏ। ਅੱਜ ਤੇ ਜਿਸ ਤਰ੍ਹਾਂ ਬਰਾਤ ਜਿਹੜੀ ਹੈ ਨਾ, ਇੱਕ ਘੰਟਾ ਹੀ ਜਾਂ ਦੋ ਘੰਟੇ ਹੀ ਆਉਂਦੇ ਆ, ਗੁਰਦੁਆਰਾ ਸਾਹਿਬ ਜਾ ਕੇ ਚਲੇ ਜਾਂਦੇ ਨੇ। ਉਸ ਦਿਨ ਬਰਾਤਾਂ ਉਸ ਵੇਲੇ ਸੱਤ ਸੱਤ ਦਿਨ ਰਹਿੰਦੀਆਂ ਸਨ। ਤੇ ਉਹ ਮਾਤਾ ਜੀ ਦਾ ਇੱਕ ਗ੍ਰਹਿ ਸੀ, ਬਰਾਤ ਦਾ ਉਤਾਰਾ ਉੱਥੇ ਹੋਇਆ ਸੀ, ਠਹਿਰਦੇ ਵੀ ਉੱਥੇ ਸੀ। ਤੇ ਜਦੋਂ ਮੌਸਮ ਖਰਾਬ ਹੋਇਆ, ਬਰਸਾਤ ਹੋਈ, ਅਗਲਿਆਂ ਨੇ ਮਾਤਾ ਜੀ ਗੁਰੂ ਨਾਨਕ ਦੇਵ ਨੂੰ ਸਵਾਲ ਕੀਤਾ, ਬੇਟੇ ਇਹ ਕੱਚ ਕੰਧੀ ਆ, ਇਹਦੇ ਥੱਲੇ ਨਾ ਬੈਠੋ। ਤੇ ਗੁਰੂ ਨਾਨਕ ਦੇਵ ਜੀ ਨੇ ਅੱਗੋਂ ਮਾਤਾ ਜੀ ਨੂੰ ਉਪਦੇਸ਼ ਦਿੱਤਾ ਕਿ ਮਾਤਾ ਜੀ, ਇਹ ਜੋ ਕੰਧ ਹੈ ਨਾ, ਚਾਰ ਯੁੱਗਾਂ ਤੱਕ ਰਹੇਗੀ, ਇਹ ਚਾਰ ਯੁੱਗਾਂ ਤੱਕ ਰਹੇਗੀ, ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ। ਅੱਜ ਵੀ ਉਸ ਨੂੰ ਫਰੇਮ ਕਰਕੇ ਸ਼ੀਸ਼ੇ 'ਚ ਰੱਖਿਆ ਗਿਆ ਹੈ, ਕਿਉਂਕਿ ਜਿਹੜਾ ਵੀ ਸ਼ਰਧਾਵਾਨ ਆਉਂਦਾ ਸੀ ਉਹ ਮਿੱਟੀ ਖਰੋ ਕੇ ਲੈ ਜਾਂਦਾ ਸੀ। ਇਸ ਕਰਕੇ ਪ੍ਰਬੰਧਕਾਂ ਨੇ ਪ੍ਰਬੰਧਕਾਂ ਨੇ ਸੋਚਿਆ ਕਿ ਨਿਸ਼ਾਨੀ ਖਤਮ ਹੋ ਜਾਏਗੀ, ਇਸ ਕਰਕੇ ਇਹਨੂੰ ਫਰੇਮ ਵਿੱਚ ਕਰ ਦਿੱਤਾ ਗਿਆ, ਹੋਰ ਕੋਈ ਗੱਲ ਨਹੀਂ ਹੈਗੀ। ਔਰ ਨਿਸ਼ਾਨੀ ਸੰਸਾਰ ਵਿੱਚ ਦੋ ਦੁਆਰਾ ਨੇ, ਇੱਕ ਗੁਰਦੁਆਰਾ ਕੰਧ ਸਾਹਿਬ ਦੀ ਦੀਵਾਰ ਹੈ, ਦੂਸਰੀ ਕੰਧ ਫਤਿਹਗੜ੍ਹ ਸਾਹਿਬ ਦੀ ਹੈ, ਜਿਨ੍ਹਾਂ 'ਚ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ 'ਚ ਚਿਣ ਦਿੱਤਾ ਗਿਆ।
ਦੋ ਕੰਧਾਂ ਸ਼ਾਇਦ ਜ਼ਿੰਦਗੀ ਭਰ ਨਹੀਂ ਭੁੱਲ ਸਕਦੀਆਂ ਜੀ।
ਕੋਈ ਵੀ ਸਿੱਖ ਹੋਏਗਾ ਨਾ, ਇਹ ਦੁਆਰਾ ਉਹਨੂੰ ਭੁੱਲ ਨਹੀਂ ਸਕਦੇ ਜ਼ਿੰਦਗੀ ਭਰ, ਕਿਉਂਕਿ ਇੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਪ੍ਰਥਾ, ਵਿਆਹ ਦੀ ਪ੍ਰਥਾ ਗ੍ਰਸਤ ਜੋ ਦਾਖਲ ਹੁੰਦੇ ਨੇ, ਇਹ ਆਰੰਭ ਕੀਤੀ ਤੇ ਉੱਥੇ ਸ਼ਹੀਦੀ ਦੀ ਸੀ। ਕਿੰਨੇ ਨਿਮਰਤਾ ਨਾਲ ਬੱਚਿਆਂ ਨੇ ਉਹ ਤੱਕ ਨਹੀਂ ਕੀਤੀ। ਇਤਿਹਾਸ ਬਹੁਤ ਵਿਲੱਖਣ ਹੈ, ਅਸੀਂ ਲੋਕਾਂ ਨੂੰ ਸਮਝਾ ਨਹੀਂ ਸਕਦੇ, ਕਿਉਂਕਿ ਸਮਝਣ ਲੱਗਿਆਂ ਥੋੜ੍ਹਾ ਸਮਾਂ ਲੱਗਦਾ ਹੈ। ਬੇਨਤੀ ਇਹੋ ਕਰੀਦੀ ਹੈ, ਨਿਤਨੇਮ ਦਾ ਪਾਠ ਕਰਿਆ ਕਰੋ, ਸ਼ਾਮ ਨੂੰ ਸੋਧ ਦਾ ਰਸ ਦਾ ਪਾਠ ਕਰਿਆ ਕਰੋ, ਔਰ ਜਦੋਂ ਤੁਸੀਂ ਇਹ ਕਰੋਗੇ ਨਾ ਤੇ ਫਿਰ ਜੋ ਤੁਹਾਨੂੰ ਪ੍ਰਾਪਤ ਹੁੰਦਾ ਉਹ ਬਿਆਨ ਨਹੀਂ ਕੀਤਾ ਸਕਦਾ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਐਸੇ ਉਪਦੇਸ਼ ਹੈ, ਅੱਜ ਜਿੱਥੇ ਸਿੱਖ ਵਸਦਾ, ਜਿੱਥੇ ਪੰਜਾਬੀ ਵਸਦਾ, ਉਹ ਉਪਦੇਸ਼ ਨਹੀਂ ਭੁੱਲਦਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਜੀ। ਦੂਸਰੇ ਪਾਸੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਤੇਰਾ ਤੇਰਾ ਤੋਲਿਆ, ਐਸੇ ਹੋਰ ਉਪਦੇਸ਼ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਸੀਂ ਕਦੇ ਨਹੀਂ ਭੁੱਲ ਸਕਦੇ।
ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਅਸੀਂ ਸਾਰੀ ਜ਼ਿੰਦਗੀ 'ਚ ਯਾਦ ਵੀ ਨਹੀਂ ਕਰ ਸਕਦੇ, ਜੇ ਉਹਦੀ ਕਿਰਪਾ ਹੋਏਗੀ ਤੇ ਯਾਦ ਹੋਣਗੇ, ਕਿਉਂਕਿ ਪਹਿਲਾਂ ਉਹਨਾਂ ਕਿਹਾ ਨਾਮ ਸਿਮਰਨ ਕਰੋ, ਤੇ ਨਾਮ ਸਿਮਰਨ ਕਿਸ ਤਰ੍ਹਾਂ ਕਰਨਾ? ਸਵੇਰੇ ਉੱਠੀਏ, ਇਸ਼ਨਾਨ ਕਰਨ ਤੋਂ ਪਹਿਲਾਂ ਤੁਸੀਂ ਨਾਮ ਸਿਮਰਨ ਕਰ ਸਕਦੇ ਜੇ, ਨਿਤ ਦੇ ਪਾਠ ਤੋਂ ਬਾਅਦ ਸਿਮਰਨ ਕਰ ਸਕਦੇ ਜੇ। ਫਿਰ ਕਿਰਤ ਬਾਰੇ ਕਿਹਾ ਉਹਨਾਂ ਨੇ, ਕਿਰਤ ਵੀ ਭਾਈ ਲਾਲੋ ਜੀ ਦੀ ਕਿਰਤ, ਜਿਸ ਤਰ੍ਹਾਂ ਭਾਈ ਲਾਲੋ ਜੀ ਨੇ ਕਿਰਤ ਕੀਤੀ, ਉਸ ਦੀ ਕਿਰਤ ਹੋਣੀ ਚਾਹੀਦੀ ਹੈ, ਸੱਚੀ ਸੁੱਚੀ ਕਿਰਤ। ਗੁਰੂ ਨਾਨਕ ਦੇਵ ਜੀ ਭਾਗੋ ਤੇ ਨਹੀਂ ਗਏ, ਪਰ ਭਾਈ ਲਾਲੋ ਦੇ ਜਾ ਕੇ ਉਹਨਾਂ ਨੇ, ਆਪ ਇਤਿਹਾਸ ਜਾਣਦੇ ਹੋ, ਉਹਦੇ ਚੋਂ ਉਹਨਾਂ ਕਿਹਾ ਕਿ ਸਾਡੇ ਗ੍ਰਹਿ ਨਹੀਂ ਆਏ। ਉਹਨਾਂ ਦਾ ਵੇਖਿਆ ਕਿ ਤੇਰੀ ਖੂਨ ਪਸੀਨੇ ਦੀ ਕਮਾਈ ਹੈ, ਇਸ ਕਰਕੇ ਅਸੀਂ ਤੁਹਾਡੇ ਘਰ ਨਹੀਂ ਆਏ। ਤੇ ਭਾਈ ਲਾਲੋ ਜੀ ਵੇਖੋ ਦੁੱਧ ਵਗ ਰਿਹਾ ਉਹਦੇ ਉੱਪਰ।
ਇਹ ਨਾਮ ਸਿਮਰਨ ਦੀ ਤਾਕਤ ਹੈ। ਬਾਕੀ ਗੁਰੂ ਨਾਨਕ ਦੇਵ ਜੀ ਦੀ ਜਿਹਦੇ ਤੇ ਕਿਰਪਾ ਹੋਈ ਹੈ ਨਾ, ਉਹਨੂੰ ਕੋਈ ਘਾਟਾ ਨਹੀਂ, ਉਹਦੇ ਸਾਰੇ ਜਿੰਨੇ ਵੀ ਜੀਵਨ ਦੇ ਮਨੋਰਥ ਨੇ ਸਾਰੇ ਪੂਰੇ ਹੁੰਦੇ।
ਇਸ ਸ਼ਹਿਰ ਦੇ ਜਵਾਈ ਆਖੇ ਜਾਂਦੇ ਜੀ ਗੁਰੂ ਨਾਨਕ ਪਾਤਸ਼ਾਹ ਜੀ। ਵਿਆਹ ਦੀਆਂ ਤਿਆਰੀਆਂ ਕਿੰਨੀ ਕੁ ਸਮਾਂ ਪਹਿਲਾਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਹੈ? ਜਦ ਤਰੀਕ ਉਲੀਕੀ ਜਾਂਦੀ ਹੈ, ਕਿੰਨੀ ਕੁ ਉਡੀਕ ਹੁੰਦੀ ਹੈ ਕਿ ਉਹ ਤਰੀਕ ਉਲੀਕੀ ਜਾਵੇ, ਤਿਆਰੀਆਂ ਸ਼ੁਰੂ ਕਰੀਏ?
ਤਿਆਰੀਆਂ ਕਰਨ ਵਿੱਚ ਹਰ ਆਦਮੀ ਦਾ ਸਹਿਯੋਗ ਹੁੰਦਾ, ਚਾਹੇ ਇਸਤਰੀ ਹੈ ਚਾਹੇ ਪੁਰਸ਼ ਹੈ। ਹਰ ਕੋਈ ਕਹਿੰਦਾ ਕਿ ਅਸੀਂ ਗੁਰਦੁਆਰਾ ਡੇਰਾ ਸਾਹਿਬ ਜਾਣਾ, ਗੁਰਦੁਆਰਾ ਕੰਧ ਸਾਹਿਬ ਜਾਣਾ, ਗੁਰਦੁਆਰਾ ਸਤਕਰਤਾਰੀਆਂ ਸਾਹਿਬ ਜਾਣਾ, ਜਿੱਥੇ ਬਾਬਾ ਗੁਰਦਿੱਤਾ ਜੀ Batala ਸ਼ਹਿਰ ਵਿਖੇ ਵੀ ਆਉਣ ਵਾਸਤੇ ਆਏ ਸੀ। ਉਹਨਾਂ ਦਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਹੈ। ਤੇ ਐਤਕੀ ਉਪਰਾਲਾ ਕੀਤਾ ਜਾ ਰਿਹਾ ਕਿ ਜਿਸ ਤਰ੍ਹਾਂ ਅੱਜ ਗੁਰੂ ਨਾਨਕ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਨਾ, ਇਸੇ ਤਰ੍ਹਾਂ ਹੀ ਬਾਬਾ ਗੁਰਦਿੱਤਾ ਜੀ ਦੇ ਵਿਆਹ ਪੁਰਬ ਮਨਾਇਆ ਜਾਇਆ ਕਰੇ ਹਰ ਸਾਲ ਹੀ। ਇਹ ਇਹ ਸਾਡੇ ਮੈਨੇਜਰ ਸਾਹਿਬ ਇਹਨਾਂ ਤੇ ਵੀ ਕਿਰਪਾ ਕਰੇ, ਸੰਗਤ ਤੇ ਵੀ ਕਿਰਪਾ ਕਰੇ ਤੇ ਦਾਸਾਂ ਤੇ ਵੀ ਕਿਰਪਾ ਕਰੀਏ। ਜਿੰਨੀ ਦੇਰ ਸੇਵਾ ਹੈ ਨਾ, ਜੀਵਨ ਆ, ਉਹ ਇਸੇ ਲੇਖੇ ਲੱਗੇ ਤੇ ਤਦ ਹੀ ਇਹ ਕੰਮ ਸਫਲ ਹੋ ਸਕਦਾ। ਹਰ ਇੱਕ ਆਦਮੀ, ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਹਰ ਇੱਕ ਆਦਮੀ ਨੂੰ ਆਪਣਾ ਜੀਵਨ ਜਿਹੜਾ ਨਾ ਧਰਮ ਪ੍ਰਤੀ ਵੀ ਕੁਝ ਨਾ ਕੁਝ ਕੱਢਣਾ ਚਾਹੀਦਾ।
ਜੀ ਗੱਲ ਕਰਦੇ ਹਾਂ, ਸਾਡੇ ਗੁਰੂਆਂ ਨੇ ਸਾਨੂੰ ਪਖੰਡਵਾਦ ਚੋਂ ਕੱਢਿਆ ਜੀ, ਬ੍ਰਾਹਮਣ ਰੀਤੀ ਰਿਵਾਜਾਂ ਦਾ ਅਖੰਡ ਖੰਡ ਕਰਕੇ ਤੇ ਮੂਲ ਮੰਤਰ ਸਾਹਿਬ ਦਾ ਪਾਠ ਲਿਖ ਉੱਥੇ ਆਨੰਦ ਕਾਰਜ ਹੋਏ, ਲਾਵਾਂ ਹੋਈਆਂ। ਫਿਰ ਅੱਜ ਦੀ ਪੀੜ੍ਹੀ ਕਿਉਂ ਪਖੰਡਵਾਦ ਚ ਤੁਰਦੀ ਜਾ ਰਹੀ ਹੈ?
ਪਖੰਡਵਾਦ ਹੈ ਕਿ ਅਸੀਂ ਹੋਰਨਾਂ ਪਾਸੇ ਜੁੜ ਰਹੇ ਹਾਂ। ਕੋਈ ਮੜ੍ਹੀ ਤੇ ਜਾ ਰਿਹਾ ਹੈ, ਕੋਈ ਹੋਰ ਡੇਰੇ ਤੇ ਜਾ ਰਿਹਾ ਹੈ। ਸਾਰੇ ਡੇਰੇ ਨਿੰਦਣਯੋਗ ਨਹੀਂ, ਕਿ ਕੁਝ ਐਸੇ ਨੇ ਜਿਹੜੇ ਗਲਤ ਚੱਕਰਾਂ 'ਚ ਪਾਉਂਦੇ ਨੇ। ਜਦੋਂ ਗਲਤ ਚੱਕਰ 'ਚ ਅਸੀਂ ਪੈ ਜਾਂਗੇ, ਅਸੀਂ ਫਸ ਜਾਵਾਂਗੇ। ਉਹ ਜੰਜਾਲ 'ਚੋਂ ਨਿਕਲਣਾ ਬਹੁਤ ਔਖਾ ਹੈ। ਤੇ ਜੇ ਗੁਰੂ ਨਾਨਕ ਦੀ ਕਿਰਪਾ ਹੋਵੇਗੀ ਤੇ ਫੇਰ ਹੀ ਅਸੀਂ ਉਹ ਜੰਜਾਲ 'ਚੋਂ ਬਾਹਰ ਆ ਸਕਦੇ। ਉਸ ਤਰ੍ਹਾਂ ਸਾਡੀ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਨਿਕਲ ਸਕੀਏ। ਇਹ ਉਹਦੀ ਕਿਰਪਾ ਕਰਕੇ ਹੋ ਰਿਹਾ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ? ਗੁਰੂ ਸਾਹਿਬਾਨਾਂ ਤੋਂ ਕੀ ਸਿੱਖਿਆ ਲੈਣੀ ਚਾਹੀਦੀ ਹੈ ਜੀ?
ਅਸੀਂ ਤੇ ਇਹੋ ਹੀ ਸਿੱਖਿਆ ਤੇ ਨਹੀਂ ਦੇ ਸਕਦੇ, ਅਸੀਂ ਤੇ ਇਹੋ ਹੀ ਕਹਿ ਸਕਦੇ ਕਿ ਗੁਰੂ ਨਾਨਕ ਦੇਵ ਜੀ ਜਿਹੜੇ ਉਪਦੇਸ਼ ਉਹਨਾਂ ਸਾਨੂੰ ਦਿੱਤੇ ਨੇ, ਉਹਨਾਂ ਦੀ ਚੱਲਣ ਦੀ ਕੋਸ਼ਿਸ਼ ਕਰੀਏ। ਜਦੋਂ ਆਪਾਂ ਚੱਲਾਂਗੇ, ਸਾਡੇ ਮਨ 'ਚ ਐਸਾ ਰੂਪ ਧਾਰਨ ਕਰਨਗੇ ਕਿ ਸਾਡੇ ਮਨ ਨੂੰ ਸ਼ਾਂਤੀ ਆਏਗੀ।
ਅੱਜ ਰੱਬ ਨੂੰ ਪਾਉਣ ਵਾਸਤੇ ਦੁਨੀਆ ਦਰ ਦਰ ਭਟਕਦੀ ਹੈ, ਕਿ ਅੰਦਰ ਝਾਕ ਕੇ ਦੇਖਿਆ ਰੱਬ ਕਿੱਥੇ ਵਸਦਾ ਹੈ ਜੀ?
ਰੱਬ ਵਸਦਾ ਜਿਹੜੇ ਨਾਮ ਸਿਮਰਨ ਕਰਦੇ ਨੇ, ਜਿਹੜੇ ਸੱਚੀ ਕਿਰਤ ਕਰਦੇ ਨੇ, ਤੇ ਉਹਨਾਂ ਦੇ ਮਨਾਂ 'ਚ ਰੱਬ ਵਸਦਾ ਜੀ। ਕਿਤੇ ਉਹਨਾਂ ਨੂੰ ਪੁੱਛ ਕੇ ਵੇਖਿਓਗੇ ਤੇ ਉਹ ਤੁਹਾਨੂੰ ਆਉਂਦਿਆਂ ਹੀ ਪਛਾਣ ਲੈਣਗੇ ਤੁਸੀਂ ਕਿਸ ਤਰ੍ਹਾਂ ਦੇ ਆਦਮੀ ਹੋ।
ਸਭ ਵਾਹਿਗੁਰੂ ਜੀ ਕੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਲਾਡਲੀਆਂ ਫੌਜਾਂ ਵੀ ਤਿਆਰ ਹੋ ਕੇ ਆਈਆਂ, ਸਿੱਖ ਸੰਗਤਾਂ, ਹਿੰਦ- ਮਤਲਬ ਕਿ ਜਗਤ ਗੁਰੂ ਹੈ, ਹਰ ਧਰਮ ਦਾ ਵਿਅਕਤੀ ਇੱਥੇ ਪਹੁੰਚਿਆ ਹੋਇਆ ਹੈ, ਕਿਵੇਂ ਦਾ ਮਹਿਸੂਸ ਹੋ ਰਿਹਾ ਜੀ ਮਨ?
ਬੜਾ ਆਨੰਦ ਹੈ ਜੀ ਕਿ ਛੋਟੇ ਛੋਟੇ ਬੱਚੇ ਵੀ ਤੁਸੀਂ ਅਗਾ- ਗਾੜੀ ਦੇਖਣਾ ਕਿ ਗੱਤਕੇ ਪਾਰਟੀ ਦੇ ਵਿੱਚ ਛੋਟੇ ਛੋਟੇ ਬੱਚੇ, ਕੱਲ ਦਸਤਾਰ ਮੁਕਾਬਲਾ ਹੋਇਆ, ਛੋਟੇ ਛੋਟੇ ਬੱਚਿਆਂ ਨੇ ਦਸਤਾਰਾਂ ਸਜਾਈਆਂ, ਸ਼੍ਰੀ ਸਭਾ ਪਾਈਆਂ, ਅੰਮ੍ਰਿਤਧਾਰੀ ਹੋਏ। ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਇਹੋ ਹੀ ਦੇਣ ਹੈ ਕਿ ਸੰਗਤ ਗੁਰੂ ਦੇ ਨਾਲ ਜੁੜਦੀ ਪਈ ਹੈ, ਪਾਣੀ ਬਾਣੇ ਤੇ ਧਾਰਨੀ ਹੁੰਦੀ ਪਈ ਹੈ। ਇਹੋ ਹੀ ਆਨੰਦ ਹੈ ਕਿ ਸ- ਜਿਹੜੀ ਨੌਜਵਾਨੀ ਪੀੜ੍ਹੀ ਜਿਹੜੀ ਹੈ ਉਹ ਨਸ਼ੇ ਤੋਂ ਪਰਹੇਜ਼ ਕਰੇ, ਦੂਜੇ ਥਾਵਾਂ ਤੋਂ ਪਰਹੇਜ਼ ਕਰੇ, ਭਾਵ ਕਿ ਜਿੱਦਾਂ ਮੜੀਆਂ ਮਸਾਨਾਂ ਡੇਰਿਆਂ ਤੇ ਜਾਣਾ, ਉਹ ਤੋਂ ਪਰਹੇਜ਼ ਕਰੇ, ਆਪਣਾ ਜੀਵਨ ਗੁਰੂ ਦੇ ਲੇਖੇ ਲਾਵੇ। ਨਸ਼ਿਆਂ ਤੋਂ ਹੀ ਬਚੇ ਰਵਾਂਗੇ, ਗਲਤ ਚੀਜ਼ਾਂ ਤੋਂ ਵੀ ਬਚੇ ਰਵਾਂਗੇ, ਆਪਣਾ ਜੀਵਨ ਜਿਹੜਾ ਗੁਰੂ ਦੇ ਲੇਖੇ ਲਾਵਾਂਗੇ।
ਕਿਵੇਂ ਦੇਖਦੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀਹਾਂ ਦਾ ਲੰਗਰ ਇੰਨਾ ਚਲਾਤਾ, ਜੇ ਕਿਤੇ ਸੌ ਦਾ ਲਾਇਆ ਹੁੰਦਾ ਤਾਂ ਅੱਜ ਸਾਂਭਣ ਜੋਗਾ ਵੀ ਨਹੀਂ ਸੀ।
ਇਦਾਂ ਹੀ ਆ ਜੀ, ਇਹ ਗੁਰੂ ਦੀ ਮਹਿਮਾ, ਇਹ ਗੁਰੂ ਦੀ ਮਹਿਮਾ ਆ। ਇੱਕ ਬਚਨ ਸੁਣਾਉਂਦੇ ਆ, ਇੰਗਲੈਂਡ ਦਾ ਬਚਨ ਆ। ਕੁਝ ਨੌਜਵਾਨ ਸੀਗੇ, ਹਫਤਾ ਹੋ ਗਿਆ ਲੰਗਰ ਨਹੀਂ ਸੀ ਉਹਨਾਂ ਛਕਿਆ, ਤੇ ਤੁਰਦੇ ਫਿਰਦੇ ਇਦਾਂ ਹੀ ਗਏ, ਕਿਸੇ ਦੇ ਘਰ ਦਰਵਾਜ਼ਾ ਖੜਕਾ ਦਿੱਤਾ, ਉਹ ਅੰਦਰ ਚਲ ਗਏ। ਅੰਦਰ ਜਦੋਂ ਗਏ ਨੇ, ਉਹਨਾਂ ਨੇ ਫਤਿਹ ਬੁਲਾ ਕੇ ਪ੍ਰਸ਼ਾਦਾ ਛਕਾਤਾ। ਪ੍ਰਸ਼ਾਦਾ ਛਕਾਇਆ, ਛਕਾ ਕਰਕੇ ਤੇ ਉਹ ਬਾਹਰ ਆ ਗਏ। ਜਿਨ੍ਹਾਂ ਨੇ ਪ੍ਰਸ਼ਾਦਾ ਛਕਿਆ ਸੀ ਨੌਜਵਾਨਾਂ ਨੇ, ਇੱਕ ਨੌਜਵਾਨ ਵਿੱਚ- ਵਿੱਚੋਂ ਪੁੱਛਦਾ ਹੈ ਕਿ ਤੈਨੂੰ ਇਹ ਜਾਣਦੇ ਵੀ ਨਹੀਂ, ਅਸੀਂ ਬਾਹਰ ਆਏ ਹਾਂ ਵਿਦੇਸ਼ ਵਿੱਚ, ਤੂੰ ਅੰਦਰ ਕਿੱਦਾਂ ਵੜ ਗਿਆ? ਕਹਿੰਦੇ ਅੰਦਰ ਮੈਨੂੰ ਦਸਤਾਰ, ਪੱਗ ਜਿਹੜੀ ਸੀ ਨਾ ਦਸਤਾਰ, ਉਹ ਤਾਰ ਤੇ ਪਈ ਦਿਸ ਗਈ। ਇਹੋ ਹੀ ਮਹਿਮਾ ਏ ਗੁਰੂ ਦੇ ਲੰਗਰ ਦੀ ਕਿ ਜਿੱਥੇ ਦਸਤਾਰ ਹੈ ਉੱਥੇ ਲੰਗਰ ਕਦੀ ਨਹੀਂ ਖਤਮ ਹੋਵੇਗਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤਸਵੀਰਾਂ ਨਗਰ ਕੀਰਤਨ ਦੀਆਂ ਦਿਖਾ ਰਹੇ ਹਾਂ। ਤੰਗ ਗਲੀਆਂ 'ਚ ਹੁੰਦਾ ਹੋਇਆ ਇਹ ਨਗਰ ਕੀਰਤਨ ਸ਼ਾਮ ਵੇਲੇ ਵਾਪਸੀ ਗੁਰਦੁਆਰਾ ਡੇਰਾ ਸਾਹਿਬ ਵਿਖੇ ਸਮਾਪਤ ਹੋਏਗਾ। ਫਿਲਹਾਲ ਸਾਰਾ ਦਿਨ ਇਹ ਨਗਰ ਕੀਰਤਨ ਜਿਹੜਾ Batala ਸ਼ਹਿਰ ਦੇ ਵਿੱਚ ਘੁੰਮਦਾ ਹੋਇਆ ਸੰਗਤਾਂ ਦੇ ਨਾਲ ਵਾਪਸੀ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਸਮਾਪਤ ਹੋਏਗਾ। ਫਿਲਹਾਲ ਗੱਤਕਾ ਪਾਰਟੀਆਂ ਵੀ ਅੱਗੇ ਹੈਗੀਆਂ, ਨਿਸ਼ਾਨਚੀ ਪੰਜ ਪਿਆਰੇ ਅਤੇ ਹਰ ਕੋਈ ਉਹ ਸੇਵਾਦਾਰ ਇਸ ਨਗਰ ਕੀਰਤਨ ਦੀ ਸ਼ੋਭਾ ਵਧਾ ਰਿਹਾ ਜੋ ਇਸ ਸੇਵਾ ਦੇ ਵਿੱਚ ਹਿੱਸਾ ਦੇ ਰਿਹਾ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ Batala.